ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਤਿੰਨ ਚੋਰ ਆਪਣੇ ਮੁੱਖ ਗੇਟ ਥਾਣੀ ਦਰ- gurudwarasahib ਦਾਖਲ ਹੋਏ ਆ। ਇਹਨਾਂ ਆਣ ਕੇ ਜਿਹੜੀ ਆਪਣੀ ਗੋਲਕ ਆ ਉਹ ਸੱਬਲਾਂ ਨਾਲ ਪੁੱਟ ਕੇ ਤੇ ਉਹ 'ਚੋਂ ਤਕਰੀਬਨ ਡੇਢ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਆ। ਸੋ ਮੁੜ ਕੇ ਬਾਅਦ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਤੇ ਉਹ ਆਏ ਤੇ ਬਾਅਦ 'ਚ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਲਦੀ ਜਲਦੀ ਇਹ ਬੰਦੇ ਟਰੇਸ ਕੀਤੇ ਜਾਣਗੇ। ਤੇ ਸਾਡੀ ਸਰਕਾਰ ਤੋਂ ਵੀ ਮੰਗ ਆ ਵੀ ਜਿਹੜੀਆਂ ਇਹ ਘਟਨਾਵਾਂ gurudwarasahib ਵਿੱਚ ਬਹੁਤ ਜ਼ਿਆਦੀਆਂ ਵੱਧ ਗਈਆਂ ਵਾ, ਤੇ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਠੱਲ੍ਹ ਪਾਈ ਜਾਵੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਜੋ ਵੀ ਇਹ ਕਾਰਵਾਈ ਜਲਦੀ ਕਰਕੇ ਤੇ ਬੰਦੇ ਟਰੇਸ ਕੀਤੇ ਜਾਣ ਤੇ ਸਾਨੂੰ ਹੱਕ ਦਿਵਾਇਆ ਜਾਵੇ।
ਵੀ ਉਹ ਆਪਣੇ ਮੂੰਹ ਬੰਨ੍ਹ ਕੇ ਆ ਜਾਂਦੇ ਨੇ ਅਤੇ ਉਹ ਆਪਣਾ ਕੈਮਰੇ ਵੱਲ ਮੂੰਹ ਨਹੀਂ ਕਰਦੇ ਅਤੇ ਦੂਰ ਰਹਿੰਦੇ ਨੇ। ਉਹ ਚੋਰ ਇਹ ਪੂਰੇ ਖਿਡਾਰੀ ਨੇ, ਕਿਉਂਕਿ ਜਿਹੜਾ ਕਿਸੇ ਕੰਮ 'ਚ ਪੈਂਦਾ ਵਾ ਉਹਨੂੰ ਆਪਣੀ ਤਜਰਬਾ ਹੋ ਜਾਂਦਾ ਵਾ ਅਤੇ ਉਹਨਾਂ ਆਪਣਾ ਮੂੰਹ ਜਿਹੜਾ ਕੋਈ ਲਾਗੇ ਨੇੜੇ ਕੈਮਰੇ ਦੇ ਨਹੀਂ ਕਰਦੇ, ਉਹ ਪਰਾਂ ਨੂੰ ਮੂੰਹ ਕਰਕੇ ਆਪਣੇ ਗੋਲਕ ਵੱਲ ਨੂੰ ਅਤੇ ਉਹ ਜੋ ਜੋ ਰਾਸ਼ੀ ਆ, ਧਨ ਆ, ਪੈਸਾ, ਉਹ ਸਾਰਾ ਇੱਥੋਂ ਕੱਢ ਕੇ ਲੈ ਗਏ ਨੇ। ਇਹ ਬਹੁਤ ਮਾੜੀ ਗੱਲ ਆ ਅਤੇ ਇਹ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨੂੰ, ਕਿ ਸਖਤ ਤੋਂ ਸਖਤ ਇਹਨਾਂ ਵਿਅਕਤੀਆਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਫਿਰ ਨਹੀਂ ਤਾਂ ਸਾਡੇ ਗੁਰੂ ਘਰਾਂ ਦਾ ਇਹ ਬਹੁਤ ਬਰਬਾਦੀ ਹੋ ਰਹੀ ਆ ਅਤੇ ਇਸ।